ਭਾਵੇਂ ਉਹ ਮੁਗਲ ਹਕੂਮਤ ਹੋਵੇ, ਭਾਵੇਂ ਅੰਗਰੇਜ਼ ਹਕੂਮਤ ਹੋਵੇ ਤੇ ਭਾਵੇਂ ਜਿਹੜੀ ਅੱਜ ਦੀ ਸੈਕੂਲਰ ਅਖਵਾਉਣ ਵਾਲੀ ਹਿੰਦੂ ਹਕੂਮਤ ਹੋਵੇ,
ਜੀ। ਜੀ।
ਇਹਨਾਂ ਸਾਰਿਆਂ ਦੇ ਨਿਸ਼ਾਨੇ ਦੇ ਉੱਤੇ ਸਿੱਖ ਕੌਮ ਇਸ ਕਰਕੇ ਰਹੀ ਆ ਕਿ ਸਿੱਖ ਕੌਮ ਕਦੀ ਵੀ ਜ਼ੁਲਮ ਤੇ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਦੀ। ਇਹਦੇ ਵਿਰੁੱਧ ਆਵਾਜ਼ ਵੀ ਉਠਾਉਂਦੀ ਆ ਤੇ ਜੇ ਲੋੜ ਪਵੇ ਤੇ ਤਲਵਾਰ ਵੀ ਉਠਾਉਂਦੀ ਆ। ਤੇ ਸਮੇਂ-ਸਮੇਂ ਤੇ ਜਿਹੜਾ ਕਿ ਹਮੇਸ਼ਾ ਹੀ ਹਾਕਮਾਂ ਨੇ ਕੋਸ਼ਿਸ਼ ਕੀਤੀ ਆ ਕਿ ਸਿੱਖਾਂ ਨੂੰ ਕਿਸੇ ਵੀ ਤਰੀਕੇ ਕਮਜ਼ੋਰ ਕੀਤਾ ਜਾਵੇ, ਇਹਨਾਂ ਨੂੰ ਇਹਨਾਂ ਦੇ ਮੂਲ ਨਾਲੋਂ ਤੋੜਿਆ ਜਾਵੇ। ਮੁਗਲ ਹਕੂਮਤ ਦੇ ਵੇਲੇ ਤੇ ਉਹਨਾਂ ਨੇ ਕੀ ਕੀਤਾ ਸੀਗਾ ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਜਿਹੜਾ ਕਿ ਇੰਨੇ ਜ਼ਿਆਦਾ ਬਹਾਦਰ ਹੋ ਜਾਂਦੇ ਆ, ਤਾਕਤਵਰ ਹੋ ਜਾਂਦੇ ਆ, ਵੀ ਇਸ ਕਰਕੇ ਇਹਨਾਂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੇ ਪਾਬੰਦੀ ਲਾ ਦਿੱਤੀ ਜਾਵੇ।
ਜੀ।
ਉਦੋਂ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਕਿ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜੀ ਪਹਿਰੇ ਲਾਏ ਗਏ, ਇੱਥੇ ਮੱਸੇ ਰੰਗੜ ਵਰਗੇ ਜਿਹੜੇ ਦੁਸ਼ਟ ਉਹ ਬਿਠਾਏ ਗਏ।
ਜੀ।
ਤੇ ਉਸ ਸਮੇਂ ਵੀ ਸਿੱਖਾਂ ਨੇ ਆਪਣਾ
ਇਸ਼ਨਾਨ ਕਰਨ ਤੇ ਪਾਬੰਦੀ ਸੀ ਪੂਰਨ ਤੌਰ ਤੇ। ਜੀ।
ਹਾਂਜੀ ਹਾਂਜੀ ਉਸ ਸਮੇਂ ਵੀ ਸਿੱਖਾਂ ਨੇ ਆਪਣਾ ਨਾਤਾ ਆਪਣੇ ਧਰਮ ਨਾਲੋਂ, ਆਪਣੇ ਮੂਲ ਨਾਲੋਂ, ਆਪਣੇ ਦਰਬਾਰ ਸਾਹਿਬ ਨਾਲੋਂ ਜਿਹੜਾ ਉਹ ਟੁੱਟਣ ਨਹੀਂ ਦਿੱਤਾ।
ਹਮ।
ਬੇਸ਼ੱਕ ਰਾਤ ਬਰਾਤੇ ਜਾ ਕੇ ਇਸ਼ਨਾਨ ਕਰਦੇ ਰਹੇ ਤੇ ਕਈ ਵਾਰ ਕਈ ਸਿੰਘਾਂ ਨੂੰ ਗੋਲੀ ਦਾ ਨਿਸ਼ਾਨਾ ਵੀ ਬਣਨਾ ਪੈਂਦਾ ਰਿਹਾ।
ਹਮ। ਜੀ।
ਅੰਗਰੇਜ਼ ਹਕੂਮਤ ਦੇ ਵੇਲੇ ਵੀ ਜਿਹੜਾ ਕਿ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਿੱਧੇ ਤੌਰ ਤੇ ਕਬਜ਼ਾ ਕਰਨ ਦੀ ਬਜਾਏ ਕਿ ਜਿਹੜੇ ਪਖੰਡੀ ਮਹੰਤ ਜਿਹੜੇ ਆ ਵੀ ਉਹਨਾਂ ਦਾ ਕਬਜ਼ਾ ਜਿਹੜਾ, ਉਹਨਾਂ ਦੇ ਰਾਹੀਂ ਹਕੂਮਤ ਦਾ ਕਬਜ਼ਾ ਜਿਹੜਾ ਉਹ ਗੁਰਦੁਆਰਿਆਂ ਦੇ ਉੱਤੇ ਰੱਖਿਆ ਜਾਵੇ।
ਜੀ। ਹਮ। ਜੀ। ਹਮ।
ਤੇ ਉਦੋਂ ਦੀਆਂ ਚਾਲਾਂ ਜਿਹੜੀਆਂ ਕਿ ਅਸਲ ਵਿੱਚ ਇਹ ਜਿਹੜੀ ਮੌਜੂਦਾ ਹਕੂਮਤ ਆ, ਇਹਦਾ ਵੀ ਸ਼ੁਰੂ ਤੋਂ ਅਸੀਂ ਵਰਤਾਰਾ ਵੇਖੀਏ ਤੇ ਇਸ ਤਰ੍ਹਾਂ ਦਾ ਹੀ ਰਿਹਾ ਕਿ ਕਿਸੇ ਵੀ ਕਿਸੇ ਤਰੀਕੇ ਜਿਹੜੀ ਇੱਦਾਂ ਦੀ ਧਿਰ ਜਿਹੜੀ ਆ ਗੁਰਦੁਆਰਿਆਂ ਦੇ ਉੱਤੇ ਕਾਬਜ਼ ਹੋਵੇ ਕਿ ਜਿਹਦੇ ਰਾਹੀਂ ਸਿੱਧੇ ਤੌਰ ਤੇ ਸਰਕਾਰੀ ਤੰਤਰ ਦੇ ਜਿਹੜੇ ਆ ਉਹ ਫੈਸਲੇ ਕਿਸੇ ਨਾ ਕਿਸੇ ਤਰੀਕੇ ਲਾਗੂ ਕੀਤੇ ਜਾ ਸਕਣ।
ਹਮ। ਹਮ। ਹਮ।
ਤੇ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਆ ਬੇਅਦਬੀਆਂ ਦੀ, ਇਹ ਵਰਤਾਰਾ ਜਿਹੜਾ ਚੱਲ ਰਿਹਾ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ, ਤੇ ਉਹਦਾ ਕਾਰਨ ਇਹ ਵੀ ਹੈ ਕਿ ਸਿੱਖਾਂ ਦੀ ਆਪਣੇ ਗੁਰੂ ਦੇ ਨਾਲ ਜਿਹੜੀ ਆ ਇੱਕ ਰਿਸ਼ਤਾ, ਗੁਰੂ ਨਾਲ ਸ਼ਰਧਾ, ਵਿਸ਼ਵਾਸ ਹੈ ਜਿਹੜਾ, ਵੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕੀਤਾ ਜਾਵੇ, ਇੱਕ ਵਿਸ਼ਵਾਸ ਜਿਹੜਾ ਉਹ ਤੋੜਿਆ ਜਾਵੇ ਤੇ ਬੇਅਦਬੀਆਂ ਦੀ ਘਟਨਾਵਾਂ ਨੂੰ ਇੰਨਾ ਆਮ ਬਣਾ ਦਿੱਤਾ ਜਾਵੇ ਕਿ ਸਿੱਖਾਂ ਨੂੰ ਇਹਦੇ ਨਾਲ ਫਰਕ ਪੈਣਾ ਜਿਹੜਾ
ਹਮ। ਜੀ। ਸਿੱਖਾਂ ਦੇ ਮਨਾਂ ਤੇ ਇਹ ਚੀਜ਼ਾਂ ਅਸਰ ਹੀ ਨਾ ਕਰਨ।
ਹਾਂ ਵੀ ਇਹ ਤੇ ਇੱਕ ਇੱਕ ਮਾਮੂਲੀ ਜਿਹੀ ਗੱਲ ਆ।
ਹਮ।
ਇਸ ਤਰੀਕੇ ਦੇ ਨਾਲ ਹੀ ਜਿਹੜਾ ਕਿ ਦਰਬਾਰ ਸਾਹਿਬ ਦਾ ਮਹੱਤਵ ਜਿਹੜਾ ਸਿੱਖਾਂ ਦੀ ਨਜ਼ਰ ਦੇ ਵਿੱਚ ਆ, ਉਹਨੂੰ ਵੀ ਘਟਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ।
ਹਮ।
ਕਈ ਵਾਰੀ ਜਿਹੜਾ ਕਿ ਅਸੀਂ ਇਹ ਹੁਣ ਤੇ ਪੂਨੇ ਦੇ ਵਿੱਚ ਕੀਤਾ ਜਾ ਰਿਹਾ।
ਕਿ ਇੱਕ ਆਮ ਇਸ ਨੂੰ ਇੱਕ ਆਮ ਇਮਾਰਤ ਬਣਾ ਦਿੱਤਾ ਜਾਵੇ, ਤੁਹਾਡੇ ਕਹਿਣ ਦਾ ਮਤਲਬ ਵੀ ਲੋਕ ਇਸ ਨੂੰ ਦੇਖਣ ਤਾਂ ਇੱਕ ਆਮ ਇਮਾਰਤ ਹੀ ਸਮਝਣ।
ਹਾਂਜੀ, ਬਿਲਕੁਲ ਬਿਲਕੁਲ ਜੀ। ਕਈ ਵਾਰੀ ਇਹ ਤੇ ਅਸੀਂ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਵੇਖਦੇ ਹਾਂ ਕਿ ਜਦੋਂ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ ਇੱਕ ਮੰਦਿਰ ਜਿਹੜਾ ਉਹ ਤਿਆਰ ਕੀਤਾ ਗਿਆ।
ਹਮ।